ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਦਿਖਾਉਣੇ ਆ ਇੱਥੋਂ ਦੀ ਟਰੈਮ। ਇਹ ਫੇਅਰਵੇ ਸਟੇਸ਼ਨ ਹੈ ਤੇ ਇਦਾਂ ਹੀ ਫਾਟਕ ਆਟੋਮੈਟਿਕ ਲੱਗ ਜਾਂਦਾ। ਤੇ ਇਹ ਛੋਟੀ ਜਿਹੀ ਟਰੈਮ ਬੋਲ ਦਿੰਦੇ ਆ ਇਹਨੂੰ, ਛੋਟੀ ਜਿਹੀ ਰੇਲ ਗੱਡੀ। ਇੱਧਰ ਟ੍ਰੈਫਿਕ ਸਾਰਾ ਬੰਦ। ਕਾਫੀ ਵਧੀਆ ਸਰਵਿਸ ਹੈ ਇਹਨਾਂ ਦੀਆਂ ਸਿਟੀ ਦੇ ਵਿੱਚ। ਤੇ ਜਿਵੇਂ ਬੱਸਾਂ ਇੱਥੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਹੀ ਸਟਾਪ, ਸੌ ਸੌ ਮੀਟਰ ਤੋਂ ਬਾਅਦ ਹੀ ਸਟਾਪ ਹੈ, ਬਟ ਆ ਜਿਹੜੇ ਟਰੈਮ ਹੈ ਇਹਨਾਂ ਦੇ ਸਟਾਪ ਲਿਮਟਿਡ ਹੀ ਹੁੰਦੇ ਆ ਤੇ ਇਹ ਵਧੀਆ ਚੀਜ਼ ਹੈ ਇੱਥੇ। ਕਾਫੀ ਵਧੀਆ ਚੀਜ਼ ਹੈ ਇਹ। ਇਹ ਆਪਣੇ ਵੀ ਹੋਣੀ ਚਾਹੀਦੀ ਹੈ, ਬਟ ਆਪਣੇ ਮੈਨੂੰ ਲੱਗਦਾ ਪਾਪੂਲੇਸ਼ਨ ਜ਼ਿਆਦਾ ਹੋਣ ਕਰਕੇ, ਇੱਕ ਗੌਰਮੈਂਟਾਂ ਦਾ ਕੰਟਰੋਲ ਨਾ ਹੋਣ ਕਰਕੇ ਨਹੀਂ ਕੋਈ ਹੱਲ ਹੋ ਰਹੇ। ਬਟ ਇੱਥੇ ਸਖਤਾਈ ਵੀ ਬਹੁਤ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ। ਆਹ ਸਿਟੀ ਬੱਸ ਹੈ ਜਿਹੜੀਆਂ ਲੋਕਲ ਚੱਲਦੀਆਂ, ਇੱਦਾਂ ਤੁਸੀਂ ਦੇਖ ਹੀ ਸਕਦੇ ਹੋ ਵੀਡੀਓ ਦੇ ਵਿੱਚ। ਲੋਕ ਟਰੈਵਲਿੰਗ ਲਈ ਪ੍ਰੈਫਰੈਂਸ ਇਸੇ ਨੂੰ ਦਿੰਦੇ ਆ, ਟਰੈਮ ਨੂੰ। ਆਪਣੇ ਮੈਟਰੋ ਵਾਂਗੂ ਹੀ ਹੁੰਦੀਆਂ, ਜਿਵੇਂ ਦਿੱਲੀ ਦੇ ਵਿੱਚ ਮੈਟਰੋ ਚੱਲਦੀਆਂ।